ਖੰਨਾ ਦੇ ਰਤਨਹੇੜੀ ਅੰਡਰਬ੍ਰਿਜ ਦੇ ਕੋਲ ਇੱਕ ਦਰਦਨਾਕ ਰੇਲ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ। ਰੇਲਵੇ ਲਾਈਨ ਪਾਰ ਕਰਦੇ ਸਮੇਂ ਇੱਕ ਔਰਤ ਅਤੇ ਉਸ ਦੇ ਮਾਸੂਮ ਬੱਚੇ ਦੀ ਜਾਨ ਚਲੀ ਗਈ ਹੈ। ਇਹ ਦੋਵੇਂ ਜਨਸੇਵਾ ਐਕਸਪ੍ਰੈਸ ਟ੍ਰੇਨ ਦੀ ਲਪੇਟ ਵਿੱਚ ਆ ਗਏ ਸਨ। ਇਸ ਬੱਚੇ ਦੀ ਉਮਰ ਮਹਿਜ 2 ਸਾਲ ਦੱਸੀ ਜਾ ਰਹੀ ਹੈ। ਰੇਲਵੇ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਖੰਨਾ ਜੀਆਰਪੀ ਚੌਂਕੀ ਇੰਚਾਰਜ ਚਮਕੌਰ ਸਿੰਘ ਨੂੰ ਸਟੇਸ਼ਨ ਮਾਸਟਰ ਦੇ ਵੱਲੋਂ ਇੱਕ ਮੀਮੋ ਪ੍ਰਾਪਤ ਹੋਇਆ ਹੈ, ਜਿਸ ਵਿੱਚ ਰਤਨਹੇੜੀ ਇਲਾਕੇ ਦੇ ਕੋਲ ਹਾਦਸੇ ਦੀ ਸੂਚਨਾ ਦਿੱਤੀ ਗਈ ਸੀ। ਸੂਚਨਾ ਮਿਲਦੇ ਸਾਰ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ, ਜਿੱਥੇ ਪਟੜੀਆਂ ਦੇ ਕਿਨਾਰੇ ਔਰਤ ਅਤੇ ਬੱਚੇ ਦੀ ਲਾਸ਼ ਬੁਰੀ ਹਾਲਤ ਵਿੱਚ ਮਿਲੀ ਹੈ। ਇੰਚਾਰਜ ਨੇ ਦੱਸਿਆ ਹੈ ਕਿ ਇਹ ਹਾਦਸਾ ਜਨਸੇਵਾ ਐਕਸਪ੍ਰੈਸ ਟ੍ਰੇਨ ਨਾਲ ਹੋਇਆ ਹੈ। ਟ੍ਰੇਨ ਦੇ ਡਰਾਈਵਰ ਦੇ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਸ ਨੇ ਦੱਸਿਆ ਹੈ ਕਿ ਜਦੋਂ ਉਹ ਰਤਨਹੇੜੀ ਦੇ ਨਜ਼ਦੀਕ ਪਹੁੰਚਿਆ ਤਾਂ ਉਸ ਨੇ ਦੇਖਿਆ ਕਿ ਇੱਕ ਔਰਤ ਆਪਣੇ ਬੱਚੇ ਨੂੰ ਗੋਦ ਵਿੱਚ ਲੈ ਕੇ ਰੇਲਵੇ ਟਰੈਕ ਪਾਰ ਕਰ ਰਹੀ ਸੀ। ਟ੍ਰੇਨ ਦੇ ਬਹੁਤ ਨੇੜੇ ਹੋਣ ਕਾਰਨ ਡਰਾਈਵਰ ਟੱਕਰ ਟਾਲ ਨਾ ਸਕਿਆ ਅਤੇ ਦੋਵੇਂ ਟ੍ਰੇਨ ਦੀ ਲਪੇਟ ਵਿੱਚ ਆ ਗਏ। ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਔਰਤ ਅਤੇ ਬੱਚੇ ਦੀ ਪਹਿਚਾਣ ਨਹੀਂ ਦੱਸੀ। ਰੇਲਵੇ ਪੁਲਿਸ ਨੇ ਆਸ-ਪਾਸ ਦੇ ਇਲਾਕਿਆਂ ਵਿੱਚ ਵੀ ਪੁੱਛਗਿੱਛ ਕੀਤੀ ਹੈ, ਪਰ ਦੋਵਾਂ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਚੌਂਕੀ ਇੰਚਾਰਜ ਨੇ ਦੱਸਿਆ ਹੈ ਕਿ ਦੋਵਾਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਇਹਨਾਂ ਲਾਸ਼ਾਂ ਨੂੰ ਖੰਨਾ ਦੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ। ਉਹਨਾਂ ਦੱਸਿਆ ਹੈ ਕਿ ਇਹਨਾਂ ਲਾਸ਼ਾਂ ਨੂੰ 72 ਘੰਟਿਆਂ ਤੱਕ ਪਹਿਚਾਣ ਦੇ ਲਈ ਸੁਰੱਖਿਅਤ ਰੱਖਿਆ ਜਾਵੇਗਾ। ਜੇਕਰ ਇਸ ਦੌਰਾਨ ਪਰਿਵਾਰਕ ਮੈਂਬਰ ਜਾਂ ਇਹਨਾਂ ਦਾ ਕੋਈ ਜਾਣਕਾਰ ਸਾਹਮਣੇ ਆਉਂਦਾ ਹੈ, ਨਹੀਂ ਤਾਂ ਇਹਨਾਂ ਦੋਵਾਂ ਨੂੰ ਲਾਵਾਰਿਸ ਘੋਸ਼ਿਤ ਕਰ ਦਿੱਤਾ ਜਾਵੇਗਾ ਤੇ ਇਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ। ਇਸ ਸਬੰਧ ਵਿੱਚ ਖੰਨਾ ਦੇ ਰੇਲਵੇ ਸਟੇਸ਼ਨ ਦੇ ਇੰਚਾਰਜ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸਾਨੂੰ ਇੱਕ ਐਸਐਸ ਰੇਲਵੇ ਸਟੇਸ਼ਨ ਖੰਨਾ ਵੱਲੋਂ ਇਤਲਾਹ ਮਿਲੀ ਹੈ, ਜੋ ਕਿ ਲਲਹੇੜੀ ਫਾਟਕ ਪੁਲ ਦੇ ਨਾਲ ਵਕੂਆ ਹੈ ਜਿਹੜਾ, ਅਤੇ ਉੱਥੇ ਮੌਕੇ 'ਤੇ ਅਸੀਂ ਪੁੱਜ ਕੇ ਦੇਖਿਆ ਕਿ ਇੱਕ ਲੇਡੀਜ਼, ਜੋ ਕਿ ਪ੍ਰਵਾਸੀ ਔਰਤ ਜਾਪਦੀ ਹੈ, ਅਤੇ ਉਸਦੀ ਰੇਲਵੇ ਐਕਸੀਡੈਂਟ ਨਾਲ ਮੌਤ ਹੋ ਚੁੱਕੀ ਹੈ। ਉਸਦੇ ਸਾਈਡ 'ਤੇ ਇੱਕ ਲਾਈਨਾਂ ਤੋਂ ਥੋੜ੍ਹੀ ਦੂਰੀ 'ਤੇ ਡੈੱਡ ਬੋਡੀ ਦੀ ਸਾਈਡ 'ਤੇ ਇੱਕ ਬੱਚਾ ਵੀ ਆ, ਜੋ ਕਿ ਜਿਸ ਦੀ ਉਮਰ ਕੇ ਕਰੀਬ 2 ਕੁ ਸਾਲ ਦੀ ਉਮਰ ਹੈ। ਅਤੇ ਅਸੀਂ ਸਾਰੀ ਉਸਦੀ ਜਾਂਚ ਕੀਤੀ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਤੇ ਸਰ, ਕੁਝ ਪਤਾ ਲੱਗਿਆ ਕਿ ਕਿਹੜੀ ਟ੍ਰੇਨ ਨਾਲ ਇਹ ਹਾਦਸਾ ਵਾਪਰਿਆ?
ਹਾਂਜੀ, ਇਹ ਟ੍ਰੇਨ ਜੀ 14681 ਜਨ ਸੇਵਾ ਐਕਸਪ੍ਰੈਸ ਹੈ ਜੀ, ਤੇ ਉਸ ਦੇ ਨਾਲ ਉਹਦਾ ਹਾਦਸਾ ਹੋਇਆ।
ਕਿੰਨੇ ਕੁ ਵਜੇ ਦਾ ਹਾਦਸਾ ਹੈ ਅੰਦਾਜ਼ਾ?
ਕਰੀਬ 10:30, 11 ਵਜੇ ਦਾ ਹਾਦਸਾ ਜੀ ਇਹ।
ਤੇ ਜਿਹੜੇ ਮ੍ਰਿਤਕ ਨੇ, ਉਹਨਾਂ ਦੀ ਕੋਈ ਪਹਿਚਾਣ ਹੋ ਪਾਈ ਹੈ ਕੁਛ ਜਾਂ ਨਹੀਂ?
ਨਹੀਂ ਜੀ, ਅਜੇ ਤੱਕ ਉਹਨਾਂ ਦੀ ਕੋਈ ਪਹਿਚਾਣ ਨਹੀਂ ਹੋ ਸਕੀ ਤੇ ਪਹਿਚਾਣ ਲਈ ਉਹਨਾਂ ਨੂੰ ਮੋਰਚਰੀ ਖੰਨਾ ਸਿਵਲ ਹਸਪਤਾਲ ਵਿੱਚ 72 ਘੰਟੇ ਲਈ ਰੱਖ ਦਿੱਤਾ ਗਿਆ ਹੈ।